ਹਾਂਜੀ।
ਅੱਜ 22 ਤਰੀਕ ਆ, ਦੀਵਾਲੀ ਕੱਲ ਲੰਘ ਕੇ ਹਟੀ ਆ। ਕੱਲ ਵੀ ਤਿੰਨ ਟਰੈਕਟਰ ਸੇਲ ਕਰਿਆ ਤੇ ਅੱਜ ਇੱਕ ਟਰੈਕਟਰ ਪਹਿਲਾਂ ਸੇਲ ਕਰਿਆਗਾ, ਇੱਕ ਬਾਈ ਵਰਗਿਆਂ ਨੂੰ ਟਰੈਕਟਰ ਦਿੱਤਾ। ਨਾਲ ਹੀ ਸਾਡੇ ਇੱਧਰ ਜੀਵਨ ਸਿੰਘ ਵਾਲਾ ਪਿੰਡ ਆ, ਨੇੜੇ ਹੀ ਇੱਥੋਂ 10-15 ਕਿਲੋਮੀਟਰ ਤੇ ਪਿੰਡ ਪੈ ਜਾਂਦਾ ਹੈਗਾ। ਕਿਉਂ ਇੱਧਰਲੇ ਏਰੀਏ 'ਚ ਜਾਣ ਪਛਾਣ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਆ, ਹਰੇਕ ਬੰਦੇ ਹਰੇਕ ਪਿੰਡ 'ਚ ਜਾਣਦੇ ਆ। ਕੋਈ ਟਰੈਕਟਰ ਕਿਰਾਏ ਤੇ ਲੈ ਕੇ ਗਿਆ ਹੁੰਦਾਗਾ, ਕੋਈ ਜਾਂ ਉਹ ਟਰੈਕਟਰ ਸੇਲ ਪਰਚੇਜ ਕਰਕੇ ਲੈ ਕੇ ਗਿਆ ਹੁੰਦਾਗਾ। ਇਸ ਕਰਕੇ ਅੱਜ ਉਦੇਵੀਰ ਸਿੰਘ ਆ ਬੈਠਾ, ਛੋਟਾ ਜਿਹਾ ਬੱਚਾ, ਬੱਚੇ ਰੋਜ਼ ਹੀ ਆਉਂਦੇ ਆ ਤਕਰੀਬਨ, ਨਾਲ ਆਉਂਦੀ ਆ ਜਵਾਕ। ਉਦੇਵੀਰ ਸਿੰਘ ਧਾਲੀਵਾਲ ਬੈਠਾ ਤੇ ਨਾਲ ਏਕਮਜੀਤ ਸਿੰਘ ਮੁੰਡੇ ਨੇ ਟਰੈਕਟਰ ਲਿਆ, ਨਾਲ ਇਹਨਾਂ ਦੇ ਚਾਚਾ ਜੀ ਤੁਹਾਡੇ ਨਾ ਕੁਲਦੀਪ ਸਿੰਘ ਧਾਲੀਵਾਲ ਤੇ ਇੱਧਰ ਗੁਰਦੀਪ ਤੇ ਮਨਜੀਤ ਬਾਈ ਵਰਗੇ ਖੜੇ ਨਾਲ। ਪਿੰਡ ਇਹਨਾਂ ਦਾ ਸਾਰਿਆਂ ਦਾ ਜੀਵਨ ਸਿੰਘ ਵਾਲੀ ਆ, ਡਿਸਟ੍ਰਿਕਟ ਬਠਿੰਡਾ 'ਚ ਪਿੰਡ ਪੈ ਜਾਂਦਾ। ਅੱਜ ਇਹਨਾਂ ਨੇ ਨਵਾਂ ਟਰੈਕਟਰ ਲਿਆ ਗਾ 2018 ਮਾਡਲ ਸਵਰਾਜ 855। ਜਰੂਰ ਬਾਈ ਵਰਗਿਆਂ ਨੂੰ ਕਮੈਂਟਾਂ 'ਚ ਵਧਾਈਆਂ ਦਿਓ। ਤੇ ਅੱਜ ਮੰਡੀ ਤੇ ਗਏ ਸੀਗੇ ਨਹੀਂ ਫਿਰ?
ਨਾ ਜੀ, ਮੰਡੀ ਤੇ ਨਹੀਂ ਗਏ।
ਨਹੀਂ ਗਏ?
ਨਹੀਂ।
ਗਏ ਅੱਜ ਕੋਈ ਨਹੀਂ ਗਿਆ ਕਿ ਤੁਹਾਡੇ ਜਾ ਕੇ ਕੋਈ? ਅੱਛਾ, ਤੇ ਫਿਰ ਮੰਡੀ ਤੇ ਕਿਉਂ ਨਹੀਂ ਗਏ?
ਨਹੀਂ ਗਏ ਜੀ।
ਮੰਡੀ ਤੋਂ ਕਿੰਨੇ ਕਿਲੋਮੀਟਰ ਤੇ ਆ?
ਮੰਡੀ ਸਾਥੋਂ 10 ਕਿਲੋਮੀਟਰ ਲੱਗਦੀ ਹੈ ਸਾਰੀ।
10 ਹੀ ਹੋਇਆ ਨਾ ਜਮਾ ਉਹਨੂੰ 10 ਆਦੀ 8 9 ਹੀ ਆ ਇਹਨਾਂ ਤੋਂ ਪਿੰਡ ਦੇ।
10 ਕਿਲੋਮੀਟਰ ਜੀ। 8 9 ਹੀ ਹੈ, 8 9 ਹੀ।
ਇਹਨਾਂ ਪਿੰਡ ਵਿੱਚ ਦੀ ਟਰੈਕਟਰ ਹਜ਼ਾਰਾਂ ਹੀ ਲੰਘਦੇ ਆ, ਹਜ਼ਾਰਾਂ ਹੀ ਆਉਂਦੇ ਆ। ਵੀ ਮੰਡੀ ਛੱਡ ਕੇ ਸਿੱਧਾ ਵੜੈਚ ਟਰੈਕਟਰ 'ਚ ਤੇ ਆਏ। ਇੱਕ ਤਾਂ ਐਂ ਹੁੰਦਾ ਵੀ ਦੂਰੋਂ ਆਏ ਆ, ਜਮਾ ਮੰਡੀ ਆ ਇੱਥੋਂ 720 ਕਿਲੋਮੀਟਰ ਆ, 22 ਕਿਲੋਮੀਟਰ, ਇਹਨਾਂ ਪਿੰਡੋਂ 8-9 ਕਿਲੋਮੀਟਰ ਤੇ ਮੰਡੀ ਹੈ ਟਰੈਕਟਰਾਂ ਦੀ। ਕਿੱਥੇ ਐ ਮੰਨ ਲਓ ਵੀ 100 ਦੇ ਹਿਸਾਬ ਨਾਲ ਟਰੈਕਟਰ ਹੁੰਦੇ ਆ। ਤੇ ਮੰਡੀ ਤੇ ਕਿਉਂ ਨਹੀਂ ਗਏ ਫਿਰ, ਇੱਥੇ ਕਿਉਂ ਆਏ?
ਬਾਈ, ਤੁਹਾਡੇ ਤੇ ਵਿਸ਼ਵਾਸ ਹੀ ਇੰਨਾ ਹੈ।
ਹੈਂ?
ਬਸ ਜਿਹੜੀ ਚੀਜ਼ ਤੁਸੀਂ ਕਹਿੰਦੇ ਹੋ ਬਾਈ, ਸਾਨੂੰ ਉਹੀ ਚੀਜ਼, ਜਿਹੜੀ ਚੀਜ਼ ਇਹਨਾਂ ਦੀ ਵੀਡੀਓ 'ਚ ਹੁੰਦੀ ਹੈ, ਉਹੀ ਚੀਜ਼ 100 ਦਾ 100% ਸਾਨੂੰ ਇੱਥੇ ਮਿਲਦੀ ਹੈ।
ਹਾਂ, ਉਹ ਮਿਲੀ ਆ ਨਾ ਕਹੀ ਜੀ।
ਵਿਸ਼ਵਾਸ ਵਿਸ਼ਵਾਸ ਹੁੰਦਾ ਸਾਨੂੰ ਇਹਨਾਂ ਦੇ ਵਿਸ਼ਵਾਸ। ਪਹਿਲਾਂ ਵੀ ਅਸੀਂ ਬਹੁਤ ਵਾਰੀ ਆਉਣੇ ਰਹਿੰਦੇ ਹਾਂ ਇਹਨਾਂ ਕੋਲ, ਟਰੈਕਟਰ ਕਿਰਾਏ ਤੇ ਲੈ ਕੇ ਜਾਂਦੇ ਰਹਿੰਦੇ ਆ ਬੰਦੇ। ਜਾਣ ਪਛਾਣ ਏਰੀਏ ਦਾ ਕਰਕੇ ਬਣੀ ਹੋਈ ਹੈ ਤੇ ਇਹਨਾਂ ਤੇ ਵਿਸ਼ਵਾਸ ਹੀ ਇੰਨਾ, ਇਸ ਕਰਕੇ ਅਸੀਂ ਸਿੱਧੇ ਇੱਥੇ ਹੀ ਆਏ ਅਸੀਂ ਇਹਨਾਂ ਕੋਲ।
ਹਾਂ, ਕਿਵੇਂ ਏਕਮ ਦੱਸ ਰਿਹਾ ਸੀਗਾ, ਤੇ ਤੂੰ ਕਿਦੋਂ ਲੈ ਕੇ ਆਇਆ ਕਿਰਾਏ ਤੇ, ਕਿੰਨਾ ਚਿਰ ਹੋ ਗਿਆ?
ਮੈਨੂੰ ਹੋ ਗਿਆ ਬਾਈ ਸਾਲ 2 ਸਾਲ ਪਹਿਲਾਂ ਲੈ ਕੇ ਜਾਂਦਾ ਰਿਹਾ ਮੈਂ ਕਿਰਾਏ ਤੇ ਟਰੈਕਟਰ।
2 ਸਾਲ ਕੇ? ਅੱਛਾ, 2 ਸਾਲ ਪਹਿਲਾਂ ਲੈ ਕੇ। ਕਿੰਨੇ ਵਾਰੀ ਲੈ ਕੇ ਗਿਆ? ਕਈ ਵਾਰ ਲੈ ਕੇ ਗਿਆ?
ਮੈਂ ਇੱਕ ਵਾਰੀ ਇਹਦੇ ਨਾਲ ਮਨਜੀਤ ਤੇ ਮੈਂ ਇਕੱਠੇ ਆਏ ਸੀ, ਇੱਕ ਵਾਰੀ ਹੋਰ ਮੁੰਡਾ ਆਇਆ ਸੀ, ਦੋ ਵਾਰੀ ਲੈ ਕੇ ਗਿਆ ਮੈਂ ਟਰੈਕਟਰ ਕਿਰਾਏ ਤੇ।
ਠੀਕ ਹੈ। ਅੱਛਾ, ਤੇ ਪਹਿਲਾਂ ਟਰੈਕਟਰ ਆਪਦਾ ਹੈ ਨਹੀਂ ਸੀ ਤੁਹਾਡਾ?
ਟਰੈਕਟਰ ਪਹਿਲਾਂ ਵੇਚਤਾ ਸੀਗਾ ਬਾਈ।
ਠੀਕ ਹੈ। ਹੁਣ ਮਨ ਸੀ ਵੀ ਵੜੈਚ ਹੀ ਲੈਣਾਗਾ?
ਹੁਣ ਮੈਂ ਵੜੈਚ ਤੋਂ ਲੈਣਾ ਬਾਈ।
ਅੱਛਾ, ਮਨ 'ਚ ਪੱਕਾ ਧਾਰਿਆ ਹੋਇਆ ਸੀਗਾ।
ਹਾਂ, ਕਿਤੇ ਗਈ ਨਹੀਂ ਆਪਾਂ, ਆਈ ਇੱਧਰ ਆ ਬਾਈ ਉੱਧਰ।
ਅੱਛਾ, ਬਹੁਤ ਨਰਮ ਪਰਿਵਾਰ ਆ।
ਹਾਂ।
ਕਿਵੇਂ ਬਾਈ ਦੱਸ ਕੇ ਕਹਿੰਦਾ ਸਾਰਾ ਪਿੰਡ ਸਲਾਹਤਾ ਕਰਦਾ ਹੈ, ਇੱਕ ਪਾਸੇ ਕਹਿੰਦਾ ਸਾਰਾ ਪਿੰਡ ਹਾਮੀ ਭਰਨ ਨੂੰ ਤਿਆਰ ਆ, ਵੀ ਇੰਨੀ ਕਿ ਨਾਈਸ ਫੈਮਿਲੀ ਆ, ਧਾਲੀਵਾਲ ਫੈਮਿਲੀ ਆ। ਆਪ ਨੂੰ ਵੀ ਸਾਨੂੰ ਵਧੀਆ ਲੱਗਿਆ, ਚੰਗੇ ਬੰਦਿਆਂ ਨੂੰ ਚੀਜ਼ ਦੇ ਕੇ ਆਪ ਨੂੰ ਵੀ ਖੁਸ਼ੀ ਹੁੰਦੀ ਹੈ। ਭਲਾਂ ਦੀ ਆਪਦੀ ਲਾਗਤ ਪੂਰੀ ਕਰੀਏ, ਕਿਉਂ ਹੋਰ ਕਸਟਮਰ ਨਾਲ ਚਾਰ ਚੰਗੇ ਭਰਾ ਜੁੜ ਜਾਂਦੇ ਆ। ਇਸ ਕਰਕੇ ਇਹਨਾਂ ਨੂੰ ਜ਼ਰੂਰ ਕਮੈਂਟਾਂ 'ਚ ਵਧਾਈਆਂ ਦਿਓ ਨਵੇਂ ਟਰੈਕਟਰ ਦੀਆਂ। ਬਹੁਤ ਬਹੁਤ ਮੁਬਾਰਕਾਂ ਬਈ ਤੈਨੂੰ।
ਧੰਨਵਾਦ ਬਾਈ ਤੁਹਾਡਾ।
ਜਮਾ ਖੁਸ਼ ਹੈ ਪੂਰਾ?
ਪੂਰਾ ਪੂਰਾ।
ਓਕੇ ਨਾ ਕੰਮ?
ਓਕੇ ਹੈ ਜੀ।
ਹਾਂ, ਬਹੁਤ ਬਹੁਤ ਮੁਬਾਰਕਾਂ WARRIACH TRACTORS ਵੱਲੋਂ ਵੀ, ਤੇ ਤੁਸੀਂ ਵੀ ਕਮੈਂਟਾਂ 'ਚ ਜਰੂਰ ਵਧਾਈਆਂ ਦਿਓ ਆਪਣੀ ਬਈ ਛੋਟੇ ਜਿਹੇ ਬੱਚੇ ਨੂੰ। ਉਦੈਵੀਰ ਸਿੰਘ ਧਾਲੀਵਾਲ ਕਿਵੇਂ ਖੁਸ਼ ਆ ਫਿਰ? ਰਾਤ ਨੂੰ ਲੈ ਕੇ ਨਹੀਂ ਆਏ ਸੀਗੇ? ਅੱਛਾ, ਕਹਿੰਦਾ ਮੈਨੂੰ ਨਾਲ ਲੈ ਕੇ ਫੇਰ ਕਿਉਂ ਸੱਦਾ ਹੈ?
ਇਸੇ ਕਰਕੇ ਤਾਂ ਸੌਦਾ ਅੱਜ ਕਰਿਆ ਜੀ।
ਅੱਛਾ, ਕੀ ਕਹਿੰਦਾ ਮੈਨੂੰ ਨਾਲ ਕਹਿੰਦਾ ਲੈ ਕੇ ਨਾ ਆਇਓ ਟਰੈਕਟਰ ਹੈ?
ਕਹਿੰਦਾ ਨਾਲ ਮੈਂ ਆਊਂ ਫੇਰ ਲੈ ਕੇ ਜਾਵਾਂਗਾ।
ਕਿਵੇਂ ਪਸੰਦ ਆ ਹੁਣ ਤੇਰੇ? ਇਹੀ ਪਸੰਦ ਕਰਿਆ ਕਿ ਹੋਰ ਵੀ ਕਰਿਆ ਸੀ ਕੋਈ? ਇਹੀ ਕਰਿਆ ਸੀਗਾ। ਤੇ ਆਹ ਵੀਡੀਓ ਤੁਹਾਡੇ ਘਰੇ ਜਾਊਗਾ ਤੇ ਭੇਜ ਦੀਂ ਨਾਨਕੇ, ਭੇਜ ਦੀਂ। ਨਾਨਕੇ ਕਿੱਥੇ ਤੇਰੇ? ਨਾਨਕੇ ਕਿੱਥੇ ਆ? ਕੋਟਲੀ। ਕੋਟਲੀ ਵਾਲਿਆਂ ਨੂੰ ਭੇਜ ਦੀਂ ਵੀ ਟਰੈਕਟਰ ਲੈ ਲਿਆ ਆਪਾਂ ਨਵਾਂ ਜਗ੍ਹਾ। ਤੇ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਸ਼ੇਅਰ ਕਰਿਓ। ਆਹ ਟਰੈਕਟਰ ਦਿੱਤਾ ਗਿਆ 2018 ਮਾਡਲ ਟਰੈਕਟਰ ਦਿੱਤਾ ਬਾਈਆਂ ਨੂੰ, ਬਹੁਤ ਸਾਫ ਸੁਥਰਾ ਟਰੈਕਟਰ ਹੈ। ਜੇ ਇਹੋ ਜਿਹੇ ਟਰੈਕਟਰ ਖਰੀਦਣ ਲਈ ਤੁਸੀਂ WARRIACH TRACTORS ਨਾਲ ਸੰਪਰਕ ਕਰੋ। ਜਿਵੇਂ ਆਪਣੇ ਕੋਲ ਆ ਦੇਖੋ ਇੱਧਰ ਸੋਨਾਲੀਕਾ 60 ਵਰਲਡ ਟਰੈਕ, ਸਵਰਾਜ 744, ਇੱਧਰ 5210, 5210 ਖੜੇ ਨੇ। ਇੱਧਰ ਮਾਰ ਦਿਓ ਹੁਣ ਕੈਮਰਾ, 5210 ਖੜੇ ਨੇ। ਇੱਧਰ ਅੱਗੇ ਖੜਾ ਹੈਗਾ 22 ਮਾਡਲ, 21 ਮਾਡਲ, 50 50 ਡੀ ਖੜਾ ਹੈਗਾ, ਅੱਗੇ ਖੜਾ ਹੈਗਾ ਮਹਿੰਦਰਾ 555 ਸੈਂਟਰ ਗੇਅਰ ਵਾਲੇ ਖੜੇ ਨੇ, ਹੌਲੈਂਡ ਖੜੇ ਨੇ, ਇੱਧਰ 69 ਖੜਾ ਹੈਗਾ, ਇੱਧਰ ਅਰਜੁਨ ਨੋਵੋ ਖੜਾ ਹੈਗਾ, ਹੋਰ ਬਹੁਤ ਜ਼ਿਆਦਾ ਟਰੈਕਟਰ ਖੜੇ ਨੇ। ਕੋਈ ਵੀ ਟਰੈਕਟਰ ਖਰੀਦਣ ਲਈ WARRIACH TRACTORS ਨਾਲ ਸੰਪਰਕ ਕਰੋ। ਪਿੰਡ ਭਾਈ ਬਖਤੌਰ ਆ ਸਾਡਾ, ਡਿਸਟ੍ਰਿਕਟ ਬਠਿੰਡਾ। ਆਹ ਦਿੱਤੇ ਹੋਏ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਆਹ ਨਵੀਂ ਨਵੀਂ ਖਰੀਦ ਖੜੇ ਨੇ, CRD 9500, ਹੋਰ ਹਰੇਕ ਪ੍ਰਕਾਰ ਦੇ ਟਰੈਕਟਰ ਖੜੇ ਨੇ। ਜੇਕਰ ਇਹਨਾਂ ਚੋਂ ਕੋਈ ਵੀ ਟਰੈਕਟਰ ਖਰੀਦਣਾ, ਤੁਸੀਂ WARRIACH TRACTORS ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ।